ਹਾਂ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਜਤਿੰਦਰ ਗੋਰਿਆਣਾ ਹੈ ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਅਹੇਜੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੋਖੇ ਤਰੀਕੇ ਨਾਲ ਮੰਦਿਰ ਜਾ ਸੇ ਹਮਲਾ ਹੋਇਆ ਕਿੱਥੇ ਹੈ ਜੀ ਇਹ ਹਮਲਾ ਸਮਰਾਲਾ ਜਿਹੜਾ ਚੈਲਾ ਮੰਦਿਰ ਹੈ ਜੀ ਉਹਦੇ ਬਿਲਕੁਲ ਬਾਹਰ ਹੋਇਆ ਤੇ ਜਿਨ੍ਹਾਂ ਨੇ ਹਮਲਾ ਕੀਤਾ ਕਿੰਨੇ ਸਵਾਰ ਸੀ ਉਹ ਵਰਨਾ ਕਾਰ ਦੇ ਵਿੱਚ ਸਵਾਰ ਸੀਗੇ ਜੀ ਉਹ ਚਾਰ ਤੋਂ ਪੰਜ ਜਣੇ ਸੀਗੇ ਜੀ ਚਾਰ ਜਣੇ ਸੀਗੇ ਜੀ ਚਾਰ ਜਣੇ ਸੀਗੇ ਜੀ ਉਹ ਤਰੇ ਨੇ ਤੋ ਨਹੀਂ ਉਤਰੇ ਇੱਧਰ ਨੂੰ ਗਏ ਨੇ ਤੋਲ ਵਾਲੇ ਤੋਂ ਤੋਲ ਵਾਲੇ ਪਾਸੇ ਨੂੰ ਗਏ ਜੀ ਕੋਈ ਤੇਜ਼ ਦਾ ਹਥਿਆਰ ਕੋਈ ਆਕਾਰ ਤੇਜ਼ ਦਾ ਹਥਿਆਰ ਸੀਗੇ ਜੀ ਕੁਰਬਾਨਾ ਸੀਗੇ ਕੁਰਬਾਨਾਂ ਨਾਲ ਹੀ ਹਮਲਾ ਹੋਇਆ ਸਾਡੇ ਡਰਾਈਵਰ ਸਾਹਿਬ ਤੇ ਸੱਟ ਵੀ ਲੱਗੀ ਹੈ ਉਹ ਸਾਹਮਣੇ ਦਿਖ ਰਿਹਾ ਦੇਖੋ ਕਾਲਰ ਕੋਲਰ ਨੂੰ ਤਾਂ ਫਟਿਆ ਵਾਰੀਆਂ ਸੀਗੀਆਂ ਬੱਸ ਚ ਹਾਂਜੀ ਹਾਂਜੀ ਸੰਗਤ ਵਿੱਚ ਸੀਗੀ ਜੀ ਸੰਗਤ ਬਹੁਤ ਜ਼ਿਆਦਾ ਘਬराई ਹੋਈ ਸੀ ਕਿਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ ਦੂਜੀ ਪਾਸੇ ਵਿੱਚ ਬਿਠਾਇਆ ਉਹਨਾਂ ਨੇ ਇਹ ਵੀ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਂ ਤੇ ਧਮਕੀਆਂ ਦਿੱਤੀਆਂ ਨੇ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਦਿੱਤੀਆਂ ਇਹ ਜੇ ਬੱਸਾਂ ਮੈਂ ਕਹਿ ਰਹੀ ਹਾਂ ਜੀ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ਇਹੀ ਡਿਮਾਂਡ ਕਰਦੇ ਆ ਵੀ ਇੱਥੇ ਜਿਹੜਾ ਸਨਾਤਨੀ ਆ ਉਹ ਖਤਰੇ ਦੇ ਵਿੱਚ ਐ ਔਰ ਪ੍ਰਸ਼ਾਸਨ ਨੂੰ ਅਸੀਂ ਗੁਹਾਰ ਲਗਾਣੇ ਆ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕਿਆ ਜਾਵੇ ਕੰਪਲੇਂਟ ਲਖੀ ਐ ਜੀ ਇੱਕ ਕੰਪਲੇਂਟ ਜਿਹੜੀ ਆ ਉਹ ਦੇ ਦਿੱਤੀ ਐ ਜੀ ਦਰਖਾਸਤ ਮੈਂ ਆਪਣੇ ਨੂੰ ਦੇ ਤੇ ਲੁਧਿਆਣੇ ਤੋਂ ਬੱਸ ਲੈ ਕੇ ਚੱਲੇ ਸੀਗੇ ਚਾਹਲਾ ਮੰਦਿਰ ਵਾਸਤੇ ਜੀ ਤੇ ਜਦ ਚਾਹਲਾ ਮੰਦਿਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ ਦੋ ਤਿੰਨ ਕ ਸਵਾਰੀਆਂ ਰਹਿਗੇ ਸੀ ਉਹ ਪਿੱਛੋਂ ਆਏ ਕਾਰ ਲੈ ਕੇ ਵੇ ਆ ਕੇ ਭੱਜ ਗਏ ਮੈਨੂੰ ਕਹਿੰਦੇ ਓਏ ਭੈਣ ਚੋਦਾ ਗੱਡੀ ਪਿੱਛੇ ਕਰ ਪਰੇ ਕਰ ਗੱਡੀ ਮੈਂ ਕਿਹਾ ਵੀਰੇ 1 ਮਿੰਟ ਬਸ ਉਤਰ ਗਿਆ ਦੋ ਸਵਾਰੀਆਂ ਰਹਿ ਗਈਆਂ ਮੈਂ ਜਾਨ ਨੂੰ ਕਿਰਪਾਨਾ ਕੱਢ ਕੇ ਲਿਆ ਕੇ ਤੜ ਤੜ ਮਾਰਨੀ ਆਂ ਸ਼ੀਸ਼ੇ ਭੰਨ ਤੇ ਇਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ हट ਗਿਆ ਤੇ ਮੇਰੇ ਆ ਕੱਚ ਕੁੱਚ ਬਾਵਾ ਵੱਜਿਆ ਆ ਲਗਾਤ ਲੱਗੀ ਇੱਥੇ ਮੋਢੇ ਬੈਸਬਾਲ ਮਾਰਿਆ ਮੇਰੇ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਬਸ ਉਤਾਰਿਆ ਉਤਾਰਿਆ ਜਿੱਥੇ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਹੈ ਤੁਹਾਨੂੰ ਕੀ ਲੱਗਦਾ ਰਸਤਾ ਮਤਲਬ ਸਰਵਸ ਰੋਡ ਸੀਗਾ ਮੇਨ ਤਾਂ ਖੁੱਲ੍ਹਾ ਹੀ ਸੀਗਾ ਰੋਡ ਸਭ ਤੋਂ ਪਹਿਲਾਂ ਵੀ ਗੱਡੀਆਂ ਆਟੋ ਟੈਂਪੂ ਕਾਰਾਂ ਖੜੀਆਂ ਸੀ ਬੱਸਾਂ ਖੜੀਆਂ ਸੀਗੀਆਂ ਤੇ ਉਹ ਜਿਹੜੀ ਸਵਾਰੀ ਉੱਤਰੂ ਆ ਰਹੀ ਆ ਉਹ ਸਿਆਣਪ ਦੇ ਸਿਆਣੇ ਬਜ਼ੁਰਗ ਵੀ ਹੁੰਦੇ ਨੇ ਤੂੰ ਕੋਲੇ ਲਾਉਣਾ ਵੀ ਜੇ ਅੱਗੇ ਬੱਸ ਲੈ ਆਏ ਨੇ ਫਿਰ ਤੁਰ ਕੇ ਆਉਣਾ ਔਖਾ ਹੁੰਦਾ ਉਹਨਾਂ ਨੂੰ ਜਦੋਂ ਹਮਲਾ ਕੀਤਾ ਜਦੋਂ ਸਵਾਰੀਆਂ ਵਿੱਚ ਪਗੜੜ ਮੱਚ ਗਈ ਹੋਣੀ ਹਾਂਜੀ ਹਾਂਜੀ ਉਹ ਡਰ ਦੇ ਮਾਰੇ ਉਹ ਦੋ ਤਿੰਨ ਸੀਗੇ ਉਹਨੂੰ ਫਿਰਦੇ ਸੀ ਉਹ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਇੱਕ ਵਾਰ ਆ ਕੇ ਪਿੱਛੇ ਹਟ ਗਏ ਹਮਲਾਵਰਾਂ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ ਹਾਂਜੀ ਹਮਲਾਵਰਾਂ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਆ ਬੋਲਦੇ ਸੀਗੇ ਕੀ ਬੋਲਦੇ ਸੀ ਹਾਂਜੀ ਕੱਲੇ ਵੀ ਤੂੰ ਇਹਨੂੰ ਦਬਦਬਾ ਸਾਈਡ ਤੇ ਕਰਨਾ ਨਹੀਂ ਫਿਰ ਕੰਮ ਖਰਾਬ ਕਰਾਂਗੇ ਅਸੀਂ ਬਸ ਇੰਨੀ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦਬਦਬਾ ਤੋੜੀ ਕਿੰਨੀਆਂ ਬੱਸਾਂ ਆਈਆਂ ਤੋੜੀ ਉਹ 10 11 ਬੱਸਾਂ ਆਈਆਂ ਇਹ ਰਾਜੀ ਮਿਸਟਰ ਜਤਿੰਦਰ ਗੂੜ ਸੀ ਅਸੀਂ ਬਸ ਦੇ ਜਿਹੜਾ ਡਰਾਈਵਰ ਬੱਸ ਅਸੀਂ ਪੀਵੀਟੀ 2187 ਨੂੰ ਦਿਨ ਤੋਂ ਹੈ ਜੀ ਇਹ ਜਿਹੜੀ ਬੱਸ ਉੱਥੇ ਜਦੋਂ ਸਵਾਰੀਆਂ ਤਾਰਦੇ ਹੋਣੇ ਆ ਇੱਕ ਜਿਹੜੀ ਵਰਨਾਕਾਰ ਦੇ ਵਿੱਚ ਪੰਜ ਪੰਜ ਮਿਲੇ ਦੇ ਨਾਮ ਨੂੰ ਬੇਪਤੀ ਜੀ ਦੋ ਉਹਨਾਂ ਨੇ ਇਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾੜੀ ਨੂੰ ਚੋਦ ਕੇ ਸਾਡੀ ਵਸਤੇ ਕਿਰਪਾਨਾ ਮਾਰੀ ਜਿਹਦੇ ਸੰਬੰਧੀ ਅਸੀਂ ਜਿਹੜੀ ਹੈ ਐਫ ਆਰ ਅੰਡਰ ਸੈਕਸ਼ਨ 285 126 324 4 ਤੇ 355 ਤਿੰਨ ਵੀ ਐਨ ਐਸ ਦੇ ਤਦ ਬਦਲਾਤਾ ਨਹੀਂ ਕਰੇ ਇਹਦੇ ਰਿਗਾਰਡਿੰਗ ਮਤਲਬ ਉਹ ਵੀ ਦੱਸਣਾ ਚਾਹਣਾ ਵੀ ਇਹਦੇ ਵਿੱਚ ਜਿਹੜੇ ਕੋਈ ਇਹ ਤੇ ਇਹ ਜੀ ਗੱਲ ਨਹੀਂ ਸੀ ਵੀ ਧਰਮ ਕਾਲੀ ਦੂਰ ਜਿਹੜੇ ਬੰਦੇ ਤਿੰਨ ਰਾਉਂਡ ਅਪ ਕੀਤੇ ਆ ਉਹ ਵੀ ਗਿਰ ਕੇ ਬਚਪੁਰਾ ਤੇ ਸਮਰਾਲੇ ਦੇ ਤੇ ਹਿੰਦੂ ਜੈਂਟਲਮੈਨ ਐਕਚੁਅਲੀ ਉਹਨਾਂ ਦੀ ਜਿਹੜੀ ਪੁਸ਼ਪਿਸ਼ ਵੀ ਸਾਨੂੰ ਸਾਈਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਇੰਡੀਆ ਸਖਤ ਤਰਾਵਾਂ ਦੇ ਦਾ ਜੀ ਪਰਚਾ ਦਰਜ ਕੀਤਾ ਤੇ ਇਸ ਤੋਂ ਵੈਨਾਇੜੀ ਕਲ ਨੂੰ ਉਹ ਹੋਰ ਵੀ ਜਿਹੜੀ ਆ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰੀ ਉਹ ਪ੍ਰਧਮਾਦਰੀ ਬੰਦੂਬਸਰ ਕੋਲ ਗੱਡੀ ਦਾ ਟ੍ਰੇਸ ਬਾਰੇ ਪੁੱਛ ਲੰਗਿਆ ਜਾਂ ਬੰਦੇ ਨੇ ਅਸੀਂ ਬੰਦੇ ਜਿਹੜੇ ਤਿੰਨ ਨੇ ਤੇ ਗੱਡੀ ਵੀ ਅਸੀਂ ਰੌਨਡ ਅਪ ਕਰਨੀ ਕਿ ਜਸ ਤੱਕ ਹੋਗੇ ਨੀ ਪਤਨੇ ਬੰਦੇ ਹੀ ਕਰਤਾਂ